ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਪਰੌਂਠਾ ਬਣਿਆ, ਕਿੰਨਾ ਸੌਫਟ। ਇਹ ਦੇਖੋ ਜੀ, ਆਪਣੇ ਆਪ ਹੀ ਟੁੱਟਦਾ ਜਾਂਦਾ। ਔਰ ਇਹ ਦੇਖੋ, ਨਾਲ ਮੱਖਣ ਨਿਕਾਲੋ ਘਰ ਦਾ, ਲੱਸੀ ਬਣਾਓ ਮਿੱਠੀ, ਨਮਕੀਨ, ਜਿਹੜੀ ਵੀ ਬੱਚੇ ਪਸੰਦ ਕਰਦੇ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਵਧੀਆ ਬਣਦਾ ਹੈਲਦੀ ਪਰੌਂਠਾ। ਔਰ ਜਿਹੜੀਆਂ ਤੁਸੀਂ ਵਿੱਚ ਸਬਜ਼ੀਆਂ ਪਾਓਗੇ, ਉਹਦੇ ਨਾਲ ਹੋਰ ਵੀ ਹੈਲਦੀ ਹੋ ਜਾਏਗਾ। ਔਰ ਬਿਲਕੁਲ ਘਰ ਦਾ ਖਾਣਾ ਦੇਖੋ, ਕੋਈ ਐਕਸਟਰਾ ਚੀਜ਼ ਨਹੀਂ ਅਸੀਂ ਪਾਈ। ਮਸਾਲੇ ਵੀ ਵਧੀਆ ਘਰ ਦੇ ਜੋ ਅਸੀਂ ਆਮ ਯੂਜ਼ ਕਰਦੇ ਆ, ਉਹੀ ਅਸੀਂ ਪਾਏ ਨੇ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਇਹ ਦੇਖੋ ਜੀ, ਪਰੌਂਠਾ ਕਿੰਨਾ ਵਧੀਆ ਬਣਿਆ, ਬਿਲਕੁਲ ਪੀਸ ਹੋਏ ਹੋਏ ਨੇ। ਇਹ ਦੇਖੋ, ਇੱਕ ਇੱਕ ਪੀਸ ਹੋਇਆ ਹੈ, ਬਿਲਕੁਲ ਟੁੱਟਿਆ ਪਿਆ ਨਾਲ ਹੀ। ਉਤਾਰਦੇ ਸਾਰ ਹੀ ਬਸ ਮੈਂ ਕ੍ਰਸ਼ ਕੀਤਾ ਥੋੜਾ ਜਿਹਾ ਤੇ ਨਾਲ ਹੀ ਟੁੱਟ ਗਿਆ। ਮੱਖਣ ਘਰ ਦਾ ਦਿਓ ਬੱਚਿਆਂ ਨੂੰ ਤਾਂ ਕਿ ਬੱਚਿਆਂ 'ਚ ਵੀ ਤਾਕਤ ਆਵੇ ਤੇ ਉਹਨਾਂ ਨੂੰ ਉਹਨਾਂ ਦੀ ਹੈਲਥ ਵੀ ਠੀਕ ਰਹੇ। ਠੀਕ ਹੈ ਜੀ, ਓਕੇ। Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਮਿੱਸੀ ਰੋਟੀ ਦਾਲ ਵਾਲੀ, ਉਹ ਵੀ ਮਾਂਹ ਦੀ ਦਾਲ ਵਾਲੀ। ਕਈ ਵਾਰੀ ਦੇਖੋ ਘਰ ਗੈਸਟ ਆ ਜਾਂਦੇ ਨੇ, ਇਹ ਮਾਂਹ ਦੀ ਦਾਲ ਹੈ। ਕਈ ਵਾਰੀ ਸਾਡੇ ਘਰ ਗੈਸਟ ਆ ਜਾਂਦੇ ਨੇ ਜਾਂ ਅਚਾਨਕ ਹੀ ਸਾਡੇ ਕੋਲ ਦਾਲ ਜ਼ਿਆਦਾ ਬਣ ਜਾਂਦੀ ਹੈ ਤੇ ਤੁਸੀਂ ਬਹੁਤ ਹੀ ਵਧੀਆ ਰੈਸਪੀ ਬਣਾ ਸਕਦੇ ਹੋ ਇਹਦੇ ਨਾਲ, ਜੋ ਕਿ ਤੁਸੀਂ ਦਾਲ ਦੇ ਨਾਲ ਬਣਾਓਗੇ। ਔਰ ਰੈਸਪੀ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਣੀਆਂ ਨੇ ਉਹ ਦੇਖ ਲਓ। ਘਰ ਜਿਹੜੀ ਵੀ ਤੁਹਾਡੇ ਕੋਲ ਸਬਜ਼ੀ ਹੈ, ਸ਼ਿਮਲਾ ਮਿਰਚ ਪਈ ਹੈ, ਗਾਜਰ ਪਈ ਹੈ, ਗੋਭੀ ਪਈ ਹੈ, ਆਲੂ ਬੋਇਲ ਕਰਕੇ ਪਾਣੇ ਨੇ, ਆਲੂ ਪਾ ਸਕਦੇ ਹੋ। ਮੈਂ ਤੁਰੀਆਂ ਲਈਆਂ ਨੇ ਲਸਣ ਦੀਆਂ, ਇਹਨੂੰ ਮੈਂ ਕੱਦੂਕਸ ਕਰਾਂਗੀ। ਸਿਰਫ ਇਹ ਚੀਜ਼ ਕੱਦੂਕਸ ਕਰਨੀ ਹੈ, ਬਾਕੀ ਸਾਰਿਆਂ ਨੂੰ ਤੁਸੀਂ ਬਰੀਕ ਬਰੀਕ ਕੱਟਣਾ, ਕਿਉਂਕਿ ਕਰੰਚੀ ਕਰੰਚੀ ਜਦੋਂ ਤੁਹਾਡੀ ਪਰੌਂਠੀ ਦੇ ਵਿੱਚ ਆਏਗਾ ਸਮਾਨ ਤੇ ਬਹੁਤ ਹੀ ਟੇਸਟੀ ਲੱਗੇਗਾ। ਪਿਆਜ਼ ਵੀ ਦੇਖੋ ਮੈਂ ਬਰੀਕ ਬਰੀਕ ਕੱਟ ਲਏ ਨੇ। ਧਨੀਆ ਮੈਂ ਡੰਡਲਾਂ ਸਮੇਤ ਕੱਟਿਆ, ਡੰਡਲ ਬਿਲਕੁਲ ਵੀ ਸੁੱਟਣੇ, ਡੰਡਲ ਤੁਸੀਂ ਜ਼ਿਆਦਾ ਯੂਜ਼ ਕਰਿਆ ਕਰੋ ਚਟਨੀ ਵਿੱਚ ਤੇ ਸਬਜ਼ੀਆਂ ਵਿੱਚ, ਜਾਂ ਤੁਸੀਂ ਮਸਾਲਾ ਬਣਾਉਣ ਲੱਗੇ ਹੋ ਸਬਜ਼ੀ ਦਾ ਤਾਂ ਵੀ ਯੂਜ਼ ਕਰੋ। ਵਿੱਚ ਇੱਕ ਟਮਾਟਰ ਮੈਂ ਅੱਧਾ ਲਿਆ, ਹਰੀਆਂ ਮਿਰਚਾਂ ਲਈਆਂ ਨੇ ਦੋ, ਲੋੜ ਮੁਤਾਬਿਕ ਤੁਸੀਂ ਮਿਰਚਾਂ ਵੀ ਲੈ ਸਕਦੇ ਹੋ। ਔਰ ਇਹ ਸਾਰਾ ਮਟੀਰੀਅਲ ਜਾਏਗਾ ਦਾਲ ਵਾਲੀ ਰੋਟੀ ਦੇ ਵਿੱਚ। ਠੀਕ ਹੈ ਜੀ। ਤੇ ਅਸੀਂ ਹੁਣ ਕਿਹੜਾ ਕਿਹੜਾ ਸਮਾਨ ਲਿਆ? ਮੈਂ ਲਿਆ ਅੱਧੀ ਕਟੋਰੀ ਦਹੀਂ ਦੀ ਤੇ ਅੱਧੀ ਕਟੋਰੀ ਮੈਂ ਲਈ ਹੈ ਵੇਸਣ ਦੀ, ਇੱਕ ਕਟੋਰੀ ਮੈਂ ਲਈ ਹੈ ਆਟੇ ਦੀ ਔਰ ਇੱਕ ਕਟੋਰੀ ਸਾਡੇ ਕੋਲ ਹੈ ਦਾਲ ਦੀ। ਦਾਲ ਹੋਰ ਵੀ ਐਕਸਟਰਾ ਪਈ ਹੋਈ, ਅਗਰ ਸਾਨੂੰ ਜ਼ਰੂਰਤ ਪਈ ਤੇ ਅਸੀਂ ਦਾਲ ਹੋਰ ਪਾ ਲਾਂਗੇ, ਬਟ ਅਸੀਂ ਨਾ ਪਾਣੀ ਇਹਦੇ ਚ ਪਾਣਾ, ਨਾ ਅਸੀਂ ਦੁੱਧ ਪਾਣਾ, ਕੋਈ ਵੀ ਚੀਜ਼ ਲਿਕੁਇਡ ਨਹੀਂ ਇਹਦੇ ਚ ਪਾਣੀ ਜਿਹਦੇ ਨਾਲ ਕਿ ਸਾਡਾ ਘੋਲ ਜਿਹੜਾ ਪਤਲਾ ਹੋ ਜਾਵੇ। ਠੀਕ ਹੈ ਜੀ, ਸਾਨੂੰ ਆਟੇ ਵਾਂਗੂ ਅਸੀਂ ਇੱਕ ਡੋ ਬਣਾ ਲੈਣਾ। ਇਹਨਾਂ ਸਾਰੀਆਂ ਚੀਜ਼ਾਂ ਦਾ ਮਟੀਰੀਅਲ ਦੇਖੋ ਕਿੰਨਾ ਵਿੱਚ ਚੀਜ਼ਾਂ ਪਈਆਂ ਨੇ ਔਰ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਪਰੌਂਠੀ ਬਣੇਗੀ, ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਔਰ ਦੇਖੋ ਘਰ ਦਾ ਹੀ ਸਾਰਾ ਸਮਾਨ ਹੈ, ਕੋਈ ਮੈਂ ਐਕਸਟਰਾ ਸਮਾਨ ਨਹੀਂ ਲਿਆ ਜਿਹਦੇ ਨਾਲ ਕਿ ਬੱਚਿਆਂ ਦੀ ਸਿਹਤ ਦੇ ਵਿੱਚ ਨੁਕਸਾਨ ਹੋਵੇ। ਠੀਕ ਹੈ ਜੀ, ਤੁਸੀਂ ਦਹੀਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਅੱਛੀ ਤਰ੍ਹਾਂ ਮੈਸ਼ ਕਰ ਲੈਣਾ, ਕਿਉਂਕਿ ਵਿੱਚ ਪਾਣੀ ਤਕਰੀਬਨ ਗਰਮੀ ਦੇ ਦਿਨਾਂ ਵਿੱਚ ਹੋ ਜਾਂਦਾ, ਇਸ ਤਰ੍ਹਾਂ ਵਿੱਚ ਉੱਤੇ ਉੱਤੇ ਪਾਣੀ ਆ ਜਾਂਦਾ।
ਤੇ ਤੁਸੀਂ ਇਹਨੂੰ ਮਿਕਸ ਕਰ ਲਓ। ਮੇਰਾ ਘਰ ਦਾ ਹੀ ਦਹੀਂ ਹੈ, ਮੈਂ ਬਾਜ਼ਾਰੋਂ ਨਹੀਂ ਲੈਂਦੀ, ਮੈਂ ਘਰ ਹੀ ਅਸੀਂ ਜਮਾਉਂਦੇ ਹਾਂ ਤੇ ਉਹ ਯੂਜ਼ ਕਰਨੇ ਹਾਂ। ਅਗਰ ਤੁਸੀਂ ਬਾਜ਼ਾਰ ਦਾ ਲਿਆ ਤੇ ਉਹਦੇ ਚੋਂ ਖੱਟਾ ਨਿਕਾਲ ਲਓ। ਰੋਟੀਆਂ ਜ਼ਿਆਦੀਆਂ ਖੱਟੀਆਂ ਵੀ ਨਹੀਂ ਵਧੀਆ ਲੱਗਦੀਆਂ, ਕਿਉਂਕਿ ਜਦੋਂ ਅਸੀਂ ਆਟੇ 'ਚ ਇਹਨੂੰ ਪਾ ਕੇ ਰੱਖਣਾ ਨਾ, ਤੇ ਇਹਦੇ 'ਚ ਖਮੀਰ ਆਪਣੇ ਆਪ ਹੀ ਬਣ ਜਾਣਾ ਆਟੇ 'ਚ। ਸਿਰਫ ਅੱਧਾ ਘੰਟਾ ਤੁਸੀਂ ਆਟਾ ਰੱਖੋਗੇ ਤੇ ਜਦੋਂ ਤੁਸੀਂ ਦਹੀਂ ਪਾਇਆ ਹੋਏਗਾ, ਇਹਨੇ ਸੌਫਟ ਹੋ ਜਾਣਾ ਆਟੇ ਨੇ ਬਹੁਤ ਜ਼ਿਆਦਾ ਔਰ ਹੈਲਦੀ ਹੋ ਜਾਏਗਾ। ਕਿਉਂਕਿ ਪਹਿਲੇ ਜਿਹੜੇ ਪੁਰਾਣੇ ਲੋਕ ਸੀ, ਦਹੀਂ ਤੇ ਮਿੱਠਾ ਸੋਡਾ ਆਟੇ ਵਿੱਚ ਜ਼ਰੂਰ ਪਾਉਂਦੇ ਹੁੰਦੇ ਸੀਗੇ, ਤਾਂ ਕਿ ਜਿਹੜਾ ਆਟਾ ਹਜ਼ਮ ਹੋ ਜਾਵੇ ਬੱਚਿਆਂ ਨੂੰ ਤੇ ਵੱਡਿਆਂ ਨੂੰ ਵੀ, ਠੀਕ ਹੈ ਜੀ। ਤਾਂ ਹੁਣ ਅਸੀਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਦਾਲ ਨੂੰ ਪਾ ਦਾਂਗੇ। ਅਗਰ ਜ਼ਰੂਰਤ ਪੈਂਦੀ ਹੈ, ਆਟਾ ਵੇਸਣ ਤੁਸੀਂ ਹੋਰ ਪਾ ਸਕਦੇ ਹੋ। ਅਗਰ ਤੁਹਾਡੀ ਤੁਹਾਨੂੰ ਲੱਗਦਾ ਕਿ ਪਤਲੀ ਹੈ, ਵੇਸਣ ਜਾਂ ਆਟਾ ਪਤਲਾ ਹੋ ਗਿਆ, ਤੇ ਤੁਸੀਂ ਉਹਦੇ ਵਿੱਚ ਵੇਸਣ ਤੇ ਆਟਾ ਹੋਰ ਪਾ ਸਕਦੇ ਹੋ, ਠੀਕ ਹੈ। ਅਗਰ ਸਪੋਜ਼ ਤੁਹਾਡੀ ਦਾਲ ਜ਼ਿਆਦਾ ਪਤਲੀ ਹੈ ਤੇ ਤੁਸੀਂ ਪੌਣੀ ਵਿੱਚ ਪਾ ਕੇ ਤਰੀ ਨੂੰ ਨਿਤਾਰ ਵੀ ਸਕਦੇ ਹੋ, ਤਰੀ ਕੱਢ ਸਕਦੇ ਹੋ ਤੇ ਤੁਹਾਡਾ ਜ਼ਿਆਦਾ ਗਾੜਾ ਗਾੜਾ ਘੋਲ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅਸੀਂ ਜਿਹੜੀ ਇੱਕ ਕਟੋਰੀ ਆਟੇ ਦੀ ਉਹ ਪਾ ਦਾਂਗੇ, ਨਾਲ ਹੀ ਅਸੀਂ ਵੇਸਣ ਪਾ ਦਾਂਗੇ। ਦਹੀਂ ਅਸੀਂ ਐਂਡ ਤੇ ਪਾਵਾਂਗੇ, ਕਿਉਂਕਿ ਮਟੀਰੀਅਲ ਦੇ ਹਿਸਾਬ ਨਾਲ ਅਸੀਂ ਹੌਲੀ ਹੌਲੀ ਪਾਉਂਦੇ ਜਾਵਾਂਗੇ। ਤੇ ਹੁਣ ਅਸੀਂ ਜਿਹੜਾ ਸਮਾਨ ਕੱਟਿਆ, ਗੋਭੀ ਤੇ ਜਿਹੜਾ ਅਸੀਂ ਮਟੀਰੀਅਲ ਕੱਟਿਆ ਹੋਇਆ, ਧਨੀਆ ਵਗੈਰਾ, ਹਰੀ ਮਿਰਚ, ਜਿਹੜਾ ਸਾਡਾ ਲਸਣ ਹੈ, ਅਸੀਂ ਇਹਨੂੰ ਕੱਦੂਕਸ ਕਰਕੇ ਪਾਵਾਂਗੇ ਜਾਂ ਇਹਨੂੰ ਮੈਸ਼ ਕਰਕੇ ਪਾਵਾਂਗੇ ਦੋਹਰੀ ਡੰਡੇ ਵਿੱਚ ਵੀ। ਤੇ ਇਸ ਤਰ੍ਹਾਂ ਨਹੀਂ ਤੁਸੀਂ ਪਾਣਾ, ਕਿਉਂਕਿ ਜਦੋਂ ਇਹ ਮੂੰਹ ਵਿੱਚ ਆਇਆ ਤੇ ਫਿਰ ਬੱਚਿਆਂ ਨੇ ਖਾਣਾ ਨਹੀਂ, ਠੀਕ ਹੈ ਜੀ। ਬਾਕੀ ਤੁਸੀਂ ਸਾਰਾ ਜਿੰਨੀਆਂ ਵੀ ਸਬਜ਼ੀਆਂ ਨੇ ਨਾ, ਉਹਨੂੰ ਕਟਿੰਗ ਕਰਕੇ, ਬਰੀਕ ਬਰੀਕ ਕਟਿੰਗ ਕਰਕੇ ਪਾਣਾ, ਕਿਉਂਕਿ ਜਿਹੜਾ ਕਰੰਚੀਨੈਸ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਕਰੰਚੀ ਕਰੰਚੀ ਸਵਾਦ ਲੱਗਣਗੀਆਂ ਤੁਹਾਨੂੰ ਪਰੌਂਠੀਆਂ ਦੇ ਵਿੱਚ। ਪਰੌਂਠੀ ਬਣਾਉਣ ਦਾ ਮੈਂ ਤੁਹਾਨੂੰ ਤਰੀਕਾ ਵੀ ਦੱਸਾਂਗੀ, ਤੁਸੀਂ ਬਿਲਕੁਲ ਅਲੱਗ ਤਰੀਕੇ ਨਾਲ ਬਣਾਉਣਾ। ਇਹ ਦੇਖੋ ਜੀ, ਮਟੀਰੀਅਲ ਕਿੰਨਾ ਵਧੀਆ ਔਰ ਕਿੰਨਾ ਹੈਲਦੀ, ਹਰ ਚੀਜ਼ ਵਿੱਚ ਹੈਲਦੀ ਪੈ ਰਹੀ ਹੈ। ਹੁਣ ਅਸੀਂ ਪਾਵਾਂਗੇ ਜੀਰਾ ਤੇ ਜਵੈਣ। ਜਿਹੜੀ ਜਵੈਣ ਹੈ ਉਹ ਤੇ ਵੈਸੇ ਜ਼ਰੂਰ ਹੀ ਤੁਸੀਂ ਪਰੌਂਠਿਆਂ ਦੇ ਵਿੱਚ ਪਾਓ। ਮੈਂ ਜੀਰਾ ਜਵੈਣ ਇਕੱਠਾ ਕਰ ਦਿੱਤਾ ਸੀ, ਇੱਕ ਵੱਡਾ ਚਮਚ ਬਣ ਗਿਆ, ਤੇ ਅੱਧਾ ਅੱਧਾ ਚਮਚ ਜ਼ਰੂਰ ਇਹ ਪਾਉਣਾ, ਠੀਕ ਹੈ ਜੀ। ਹੁਣ ਅਸੀਂ ਨਮਕ ਲੋੜ ਦੇ ਮੁਤਾਬਿਕ ਪਾਵਾਂਗੇ, ਕਿਉਂਕਿ ਦਾਲ ਵਿੱਚ ਵੀ ਸਾਡਾ ਨਮਕ ਹੈ, ਤੇ ਅਸੀਂ ਵੇਸਣ ਤੇ ਆਟੇ ਵਾਸਤੇ ਤੇ ਸਬਜ਼ੀਆਂ ਵਾਸਤੇ ਇੱਕ ਛੋਟਾ ਚਮਚ ਪਾਵਾਂਗੇ। ਜਦੋਂ ਤੁਸੀਂ ਆਟਾ ਗੁੰਨਣ ਲੱਗੋਗੇ, ਥੋੜਾ ਜਿਹਾ ਦੋ ਕੁ ਮੁੱਕੀਆਂ ਰਹਿ ਜਾਣਗੀਆਂ ਤੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਘੱਟ ਲੱਗੇ ਤੇ ਤੁਸੀਂ ਫਿਰ ਪਾ ਲੈਣਾ। ਹੁਣ ਅਸੀਂ ਪਾਵਾਂਗੇ ਸੁੱਕਾ ਧਨੀਆ। ਹਰਾ ਧਨੀਆ ਅਸੀਂ ਪਾਤਾ, ਸੁੱਕਾ ਧਨੀਆ ਵੀ ਪਾਣਾ ਜ਼ਰੂਰ। ਅਗਰ ਤੁਹਾਡੇ ਕੋਲ ਕਸੂਰੀ ਮੇਥੀ ਪਈ ਹੈ ਤੇ ਉਹ ਵੀ ਪਾ ਲਓ।
ਥੋੜਾ ਜਿਹਾ ਅਸੀਂ ਪਾਵਾਂਗੇ ਗਰਮ ਮਸਾਲਾ। ਇੰਨੀਆਂ ਕੁ ਹੈਲਦੀ ਇਹ ਪਰੌਂਠੇ ਬਣਦੇ ਨੇ, ਬਹੁਤ ਹੀ ਟੇਸਟੀ, ਮਜ਼ਾ ਆ ਜਾਂਦਾ ਖਾ ਕੇ। ਦਹੀਂ ਨਾਲ ਖਾਓ, ਚਾਹੇ ਦੇਸੀ ਘਿਓ ਨਾਲ ਖਾਓ, ਮਲਾਈ ਨਾਲ ਖਾਓ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਹੁਣ ਮੈਂ ਜਿਹੜਾ ਲਸਣ ਰਹਿ ਗਿਆ, ਇਹਨੂੰ ਥੋੜਾ ਕੱਦੂਕਸ ਕਰਕੇ ਪਾਉਣ ਲੱਗੀ ਹਾਂ, ਠੀਕ ਹੈ ਜੀ। ਹਾਂਜੀ, ਮੈਂ ਵੇਸਣ ਨੂੰ ਕੱਦੂਕਸ ਕਰ ਦਿੱਤਾ ਤੇ ਹੁਣ ਅਸੀਂ ਇਹਨੂੰ ਪਾ ਦਾਂਗੇ ਮਟੀਰੀਅਲ ਦੇ ਵਿੱਚ। ਤੁਸੀਂ ਚਾਹੇ ਇਹਦੀਆਂ ਥੋੜਾ ਘੋਲ ਸਖਤ ਕਰਕੇ ਪੂੜੀ ਵੀ ਬਣਾ ਸਕਦੇ ਹੋ, ਪੂੜੀ ਵੀ ਬਹੁਤ ਟੇਸਟੀ ਬਣੇਗੀ ਤੁਹਾਡੀ। ਅਗਰ ਤੁਸੀਂ ਪਰੌਂਠੀ ਨਹੀਂ ਬਣਾਉਣਾ ਚਾਹੁੰਦੇ, ਬੱਚੇ ਪੂੜੀ ਖਾਣਾ ਚਾਹੁੰਦੇ ਨੇ, ਤੇ ਇਹਦੀ ਤੁਸੀਂ ਪੂੜੀ ਵੀ ਬਣਾ ਸਕਦੇ ਹੋ। ਹੁਣ ਦੇਖੋ, ਅਸੀਂ ਸਾਰਾ ਮਟੀਰੀਅਲ ਪਾ ਲਿਆ, ਸਿਰਫ ਸਾਡਾ ਦਹੀਂ ਰਹਿ ਗਿਆ। ਦਹੀਂ ਨੂੰ ਅਸੀਂ ਲੋੜ ਦੇ ਮੁਤਾਬਿਕ ਹੌਲੀ ਹੌਲੀ ਪਾਵਾਂਗੇ, ਅਗਰ ਸਾਨੂੰ ਜ਼ਰੂਰਤ ਪਏਗੀ ਤੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਘੋਲ ਨੂੰ ਸਾਰਾ ਮਿਕਸ ਕਰ ਦੇਵਾਂਗੇ। ਸਾਨੂੰ ਅਗਰ ਲੱਗਦਾ ਵੀ ਪਤਲਾ ਘੋਲ, ਤੇ ਅਸੀਂ ਵਿੱਚ ਥੋੜਾ ਜਿਹਾ ਆਟਾ ਮਿਕਸ ਕਰ ਸਕਦੇ ਹਾਂ ਤੇ ਜਾਂ ਅਸੀਂ ਵੇਸਣ ਮਿਕਸ ਕਰ ਸਕਦੇ ਹਾਂ, ਠੀਕ ਹੈ ਜੀ। ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਤੁਸੀਂ ਪਾ ਲੈਣੀ ਹੈ। ਤੇ ਇਹ ਦੇਖੋ ਜੀ, ਆਟਾ ਕਿੰਨਾ ਵਧੀਆ ਬਣ ਗਿਆ। ਹੁਣ ਮੈਂ ਦੋ ਚਮਚ ਵਿੱਚ ਪਾ ਰਹੀ ਹਾਂ ਦਹੀਂ ਦੇ, ਕਿਉਂਕਿ ਇੱਕਦਮ ਨਹੀਂ ਪਾਣਾ, ਜ਼ਿਆਦਾ ਪਤਲਾ ਨਾ ਹੋ ਜਾਵੇ। ਤੁਸੀਂ ਇੱਕ ਦੋ ਚਮਚ ਵੀ ਪਾ ਸਕਦੇ ਹੋ। ਦਹੀਂ ਮੈਂ ਇਸ ਵਾਸਤੇ ਕੋਲ ਰੱਖਿਆ ਕਿ ਸਾਨੂੰ ਜਦੋਂ ਜ਼ਰੂਰਤ ਪਈ, ਅਸੀਂ ਜਿੰਨੀ ਜ਼ਰੂਰਤ ਪਈ, ਅਸੀਂ ਉਨੀ ਪਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਆਟੇ ਦਾ ਚੰਗੀ ਤਰ੍ਹਾਂ ਡੋ ਬਣਾ ਕੇ ਦਿਖਾਉਂਦੀ ਹਾਂ। ਜਿਵੇਂ ਆਟਾ ਅਸੀਂ ਗੁੰਨਿਆ, ਬਿਲਕੁਲ ਮੁਲਾਇਮ ਮੁਲਾਇਮ। ਔਰ ਜਦੋਂ ਤੁਸੀਂ ਪੂੜੀ ਬਣਾਉਣੀ ਹੈ ਤਾਂ ਇਹਨੂੰ ਥੋੜਾ ਹਾਰਡ ਰੱਖ ਲੈਣਾ। ਅਗਰ ਤੁਸੀਂ ਪਰੌਂਠੀ ਬਣਾਉਣੀ ਹੈ ਤੇ ਇਹਨੂੰ ਨਾਰਮਲੀ ਰੱਖਣਾ, ਜਿਵੇਂ ਤੁਸੀਂ ਆਮ ਆਟਾ ਗੁੰਨਦੇ ਹੋ, ਠੀਕ ਹੈ ਜੀ। ਪੂੜੀ ਦੇ ਵਿੱਚ ਤੇ ਥੋੜਾ ਜਿਹਾ ਸਖਤ ਹੋਣਾ ਚਾਹੀਦਾ ਆਟਾ, ਤਾਂ ਹੀ ਪੂੜੀ ਵਧੀਆ ਬਣਦੀ ਹੈ ਤੇ ਫੁੱਲਦੀ ਵੀ ਹੈ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਆਟੇ ਨੂੰ ਗੁੰਨ ਕੇ ਰੱਖਾਂਗੇ। ਹਾਂਜੀ, ਮੈਨੂੰ ਆਟਾ ਥੋੜਾ ਸੌਫਟ ਲੱਗ ਰਿਹਾ ਸੀ, ਮੈਂ ਵੇਸਣ ਪਾ ਲਿਆ। ਮੈਂ ਆਟੇ ਦੇ ਬਜਾਏ ਵੇਸਣ ਜ਼ਿਆਦਾ ਪ੍ਰੈਫਰੈਂਸ ਕਰਾਂਗੀ, ਕਿਉਂਕਿ ਵੇਸਣ ਦੇ ਨਾਲ ਬਹੁਤ ਹੀ ਟੇਸਟੀ ਬਣ ਜਾਂਦੀਆਂ ਹਨ ਪਰੌਂਠੀਆਂ। ਜਿੰਨਾ ਤੁਸੀਂ ਜ਼ਿਆਦਾ ਵੇਸਣ ਪਾਓਗੇ, ਉਨੇ ਹੀ ਜ਼ਿਆਦਾ ਪਰੌਂਠੀਆਂ ਵਧੀਆ ਬਣਨਗੀਆਂ। ਤੁਸੀਂ ਤਾਂ ਬਹੁਤ ਵਾਰੀ ਬਣਾਈਆਂ ਹੋਣਗੀਆਂ ਮਿੱਸੀਆਂ ਰੋਟੀਆਂ, ਪਰ ਇਸ ਵਾਰੀ ਇਸ ਤਰ੍ਹਾਂ ਬਣਾ ਕੇ ਦੇਖਣਾ ਕਿ ਕਿੰਨੀਆਂ ਟੇਸਟੀ ਬਣੀਆਂ ਤੇ ਕਿੰਨੀਆਂ ਹੈਲਦੀ ਬਣਦੀਆਂ। ਠੀਕ ਹੈ ਜੀ, ਜਿੰਨਾ ਜ਼ਰੂਰਤ ਪਏ ਤੁਸੀਂ ਵੱਧ ਤੋਂ ਵੱਧ ਵੇਸਣ ਪਾ ਸਕਦੇ ਹੋ ਇਹਦੇ 'ਚ, ਤੇ ਬਹੁਤ ਹੀ ਟੇਸਟੀ ਤੇ ਹੈਲਦੀ ਪਰੌਂਠੇ ਬਣੇਗੇ। ਹੁਣ ਮੈਂ ਤੁਹਾਨੂੰ ਆਟਾ ਗੁੰਨ ਕੇ ਦਿਖਾਉਂਦੀ ਹਾਂ। ਹਾਂਜੀ, ਆਟਾ ਦੇਖੋ ਗੁੰਨਿਆ ਗਿਆ, ਕਲਰਫੁਲ ਦੇਖੋ ਆਟਾ ਕਿੰਨਾ ਵਧੀਆ ਬਣ ਗਿਆ। ਔਰ ਤੁਸੀਂ ਇਹਨੂੰ ਹੁਣ ਫਰਿੱਜ ਵਿੱਚ ਰੱਖਣਾ, ਬਾਹਰ ਨਹੀਂ ਰੱਖਣਾ, ਤਾਂ ਕਿ ਇਹ ਸੈੱਟ ਹੋ ਜਾਵੇ ਅੱਛੀ ਤਰ੍ਹਾਂ। ਘੱਟ ਤੋਂ ਘੱਟ ਅੱਧਾ ਘੰਟਾ ਤੁਸੀਂ ਇਹਨੂੰ ਫਰਿੱਜ ਵਿੱਚ ਰੱਖਣਾ, ਠੀਕ ਹੈ ਜੀ। ਹੁਣ ਇਹਨੂੰ ਕਵਰ ਕਰਕੇ ਫਰਿੱਜ 'ਚ ਰੱਖ ਦਿਓ। ਹਾਂਜੀ, ਸਾਡਾ ਆਟਾ ਬਹੁਤ ਵਧੀਆ ਸੈੱਟ ਹੋ ਗਿਆ ਤੇ ਹੁਣ ਅਸੀਂ ਇੱਕ ਪੇੜਾ ਲਵਾਂਗੇ ਤੇ ਮੈਂ ਬਣਾਵਾਂਗੀ ਇਹਦਾ ਲੱਛਾ ਪਰੌਂਠਾ। ਸਭ ਤੋਂ ਪਹਿਲੇ ਅਸੀਂ ਇਹਨੂੰ ਪੂਰਾ ਵੇਲਾਂਗੇ, ਅੱਛੀ ਤਰ੍ਹਾਂ ਧੂੜਾ ਲਗਾ ਲੈਣਾ। ਬਿਲਕੁਲ ਪੋਲੇ ਪੋਲੇ ਹੱਥਾਂ ਨਾਲ ਕਰਨਾ ਹੈ, ਕਿਉਂਕਿ ਇਹਦੇ 'ਚ ਮਟੀਰੀਅਲ ਬਹੁਤ ਪਿਆ ਹੋਇਆ ਹੈ ਤੇ ਇਸ ਵਾਸਤੇ ਇਹ ਫਟੇ ਨਾ, ਤੇ ਇਸ ਵਾਸਤੇ ਸਾਨੂੰ ਨਾਲ ਨਾਲ ਸੈਟਿੰਗ ਕਰਨੀ ਪਏਗੀ ਤਾਂ ਕਿ ਫਟੇ ਨਾ ਪਰੌਂਠਾ, ਠੀਕ ਹੈ ਜੀ। ਹੁਣ ਥੋੜਾ ਧੂੜਾ ਤੁਸੀਂ ਉੱਪਰ ਪਾ ਸਕਦੇ ਹੋ।
ਅੱਛੀ ਤਰ੍ਹਾਂ ਵੇਲ ਕੇ ਹੁਣ ਅਸੀਂ ਕਟਰ ਦੀ ਸਹਾਇਤਾ ਨਾਲ ਪਹਿਲੇ ਇਹਦੀ ਕਟਿੰਗ ਕਰਾਂਗੇ। ਹਾਂਜੀ, ਬਿਲਕੁਲ ਛੋਟੇ ਛੋਟੇ ਸਲਾਈਸ ਕੱਟ ਦੇਣੇ ਨੇ ਇਹਦੇ। ਇਹ ਦੇਖੋ ਜੀ, ਬਿਲਕੁਲ ਛੋਟੀਆਂ ਛੋਟੀਆਂ ਕਟਿੰਗ ਕਰੀ ਜਾਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਪੂਰੀ ਪਰੌਂਠੀ ਨੂੰ ਤੁਸੀਂ ਕਟਿੰਗ ਕਰ ਲੈਣੀ ਹੈ। ਅਗਰ ਵੀ ਸਬਜ਼ੀ ਆਉਂਦੀ ਹੈ ਤਾਂ ਕੋਈ ਗੱਲ ਨਹੀਂ, ਕੱਟੀ ਜਾਏਗੀ ਉਹ ਤੇ, ਕਿਉਂਕਿ ਸਾਡੇ ਹੱਥ ਦੀਆਂ ਨਾਲ ਕੱਟੀਆਂ ਹੋਈਆਂ ਨੇ ਪਿਆਜ਼ ਵਗੈਰਾ, ਸਬਜ਼ੀਆਂ ਜਿੰਨੀਆਂ ਵੀ ਅਸੀਂ ਪਾਈਆਂ ਨੇ। ਇਹ ਬਹੁਤ ਹੀ ਵਧੀਆ ਪਰੌਂਠਾ ਬਣੇਗਾ। ਬਿਲਕੁਲ ਛੋਟੇ ਛੋਟੇ ਸਲਾਈਸ ਕੱਟਣੇ ਨੇ। ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਥੋੜਾ ਜਿਹਾ ਧੂੜਾ ਪਾ ਦਾਂਗੇ ਤਾਂ ਕਿ ਇੱਕ ਦੂਜੇ ਦੇ ਨਾਲ ਚਿਪਕਣ ਨਾ। ਇਹਨੂੰ ਅਸੀਂ ਰੋਲ ਕਰਦੇ ਹੋਏ ਗੋਲ ਕਰ ਲਾਂਗੇ। ਇਹਦੇ ਤੇ ਬਹੁਤ ਜ਼ਿਆਦਾ ਧੂੜਾ ਲੱਗਦਾ, ਘੱਟ ਨਹੀਂ ਲੱਗਦਾ ਧੂੜਾ ਇਹਦੇ ਤੇ, ਕਿਉਂਕਿ ਅਸੀਂ ਚਿਪਕਣ ਨਹੀਂ ਦੇਣਾ ਇਹਨੂੰ। ਜੇ ਚਿਪਕ ਗਿਆ ਤੇ ਸਾਰਾ ਖਰਾਬ ਹੋ ਜਾਏਗਾ। ਇਸ ਤਰ੍ਹਾਂ ਅਸੀਂ ਰਾਊਂਡ ਸ਼ੇਪ ਵਿੱਚ ਇਹਨੂੰ ਕਰ ਦੇਵਾਂਗੇ ਤੇ ਉੱਪਰੋਂ ਹਲਕਾ ਜਿਹਾ ਪ੍ਰੈਸ ਕਰ ਦੇਵਾਂਗੇ। ਇਹਨੂੰ ਹੱਥ 'ਚ ਪਕੜ ਕੇ ਇਹਨੂੰ ਸੈਟਿੰਗ ਕਰਕੇ ਉੱਪਰੋਂ ਹਲਕਾ ਜਿਹਾ ਪ੍ਰੈਸ ਕਰ ਦੇਣਾ ਇਸ ਤਰ੍ਹਾਂ। ਫਿਰ ਉੱਤੇ ਧੂੜਾ ਪਾ ਕੇ ਤੇ ਅਸੀਂ ਇਹਨੂੰ ਵੇਲ ਦੇਵਾਂਗੇ। ਹਲਕੇ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰਨਾ, ਜ਼ਿਆਦਾ ਦਬਾਉਣਾ ਨਹੀਂ। ਅਗਰ ਤੁਸੀਂ ਜ਼ਿਆਦਾ ਦਬਾ ਦੋਗੇ ਤੇ ਤੁਹਾਡੀਆਂ ਜਿਹੜੀਆਂ ਲਹਿਰਾਂ ਬਣਨੀਆਂ ਨੇ ਉਹ ਸਾਰੀਆਂ ਚਿਪਕ ਜਾਣਗੀਆਂ ਤੇ ਉਹ ਮਜ਼ੇ ਵਾਲਾ ਪਰੌਂਠਾ ਨਹੀਂ ਬਣਨਾ ਫਿਰ, ਕਿਉਂਕਿ ਦੇਖਣ ਵਿੱਚ ਵੀ ਵਧੀਆ ਲੱਗਣਾ ਚਾਹੀਦਾ ਨਾ, ਤਾਂ ਹੀ ਮਜ਼ਾ ਆਉਂਦਾ ਖਾਣ ਦਾ ਵੀ। ਹੁਣ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਤੁਸੀਂ ਵੇਲਣਾ, ਜਿੱਥੋਂ ਤੁਹਾਡਾ ਟੁੱਟਦਾ ਜਾਂਦਾ ਤੁਸੀਂ ਉੱਥੇ ਨਾਲ ਜੋੜਦੇ ਜਾਓ, ਕਿਉਂਕਿ ਇਹਦੇ 'ਚ ਮਟੀਰੀਅਲ ਜ਼ਿਆਦਾ ਹੋਣ ਕਰਕੇ ਨਾ ਇਹ ਜਲਦੀ ਜਲਦੀ ਕਾਬੂ ਨਹੀਂ ਆਉਂਦਾ ਹੱਥ 'ਚ।
ਧੂੜੇ ਦੀ ਜਿੰਨੀ ਜ਼ਰੂਰਤ ਪੈਂਦੀ ਹੈ ਤੁਸੀਂ ਪਾ ਸਕਦੇ ਹੋ ਉੱਪਰ। ਥੋੜੀ ਟਰਨ ਕਰ ਲਾਂਗੇ ਅਸੀਂ ਫੁਲਕੇ ਨੂੰ। ਜ਼ਿਆਦਾ ਪਤਲਾ ਨਹੀਂ ਕਰਨਾ, ਜੇ ਅਗਰ ਜ਼ਿਆਦਾ ਪਤਲਾ ਕਰੋਗੇ ਤੇ ਉਹ ਚੀਜ਼ ਨਹੀਂ ਬਣਨੀ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਪਾ ਦਾਂਗੇ ਤਵੇ ਤੇ। ਤਵਾ ਗਰਮ ਹੈ, ਬਿਲਕੁਲ ਆਰਾਮ ਦੇ ਨਾਲ ਪਾਵਾਂਗੇ। ਉਸ ਤੋਂ ਪਹਿਲੇ ਥੋੜਾ ਜਿਹਾ ਘਿਓ ਦੇ ਨਾਲ ਇਹਨੂੰ ਥੋੜਾ ਥਿੰਦਾ ਕਰ ਲਾਂਗੇ ਤਵੇ ਨੂੰ, ਤਾਂ ਕਿ ਨਾਲ ਨਾ ਚਿਪਕੇ, ਠੀਕ ਹੈ ਜੀ। ਹਲਕੇ ਹੱਥਾਂ ਦੇ ਨਾਲ ਇਹਨੂੰ ਉੱਤੇ ਰੱਖ ਦੇਵਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਪਰੌਂਠਾ ਬਣੇਗਾ ਔਰ ਬੱਚੇ ਇੱਕ ਵਾਰੀ ਖੁਸ਼ ਹੋ ਜਾਣਗੇ ਪਰੌਂਠੇ ਨੂੰ ਦੇਖ ਕੇ। ਇਹਦੇ ਨਾਲ ਮੱਖਣ ਤੁਸੀਂ ਵਾਈਟ ਘਰ ਵਾਲਾ ਨਿਕਾਲੋ, ਦਹੀਂ ਦਿਓ, ਲੱਸੀ ਲਓ, ਜੋ ਮਰਜ਼ੀ ਤੁਸੀਂ ਲੈ ਸਕਦੇ ਹੋ ਇਹਦੇ ਨਾਲ। ਤੇ ਅਸੀਂ ਮੱਖਣ ਵੀ ਨਿਕਾਲਿਆ ਹੋਇਆ, ਲੱਸੀ ਵੀ ਬਣਾਈ ਹੋਈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਬਹੁਤ ਹੀ ਵਧੀਆ ਟੇਸਟੀ ਤੇ ਹੈਲਦੀ ਪਰੌਂਠਾ ਬਣੇਗਾ। ਤੁਸੀਂ ਘਰ ਅਗਰ ਅਲੱਗ-ਅਲੱਗ ਤਰ੍ਹਾਂ ਇਸ ਤਰ੍ਹਾਂ ਬੱਚਿਆਂ ਨੂੰ ਬਣਾ ਕੇ ਦੋਗੇ ਤੇ ਬੱਚੇ ਕਦੇ ਵੀ ਬਾਜ਼ਾਰ ਦੀਆਂ ਚੀਜ਼ਾਂ ਖਾ ਕੇ ਖੁਸ਼ ਨਹੀਂ ਹੋਣਗੇ ਤੇ ਉਹ ਬੱਚੇ ਘਰ ਦੇ ਹੀ ਹਮੇਸ਼ਾ ਤੁਹਾਡੇ ਤੋਂ ਮੰਗਣਗੇ, ਕਿਉਂਕਿ ਵੰਨ ਸੁਵੰਨੀਆਂ ਤੁਸੀਂ ਦਾਲ ਤਕਰੀਬਨ ਘਰਾਂ 'ਚ ਬਣਦੀ ਰਹਿੰਦੀ ਹੈ। ਇਹ ਨਹੀਂ ਕਿ ਜ਼ਰੂਰੀ ਤੁਸੀਂ ਮਾਂਹ ਦੀ ਦਾਲ ਪਾਣੀ, ਜਿਹੜੀ ਬਣੀ ਹੈ ਤੁਸੀਂ ਉਹੀ ਪਾ ਸਕਦੇ ਹੋ। ਮਟੀਰੀਅਲ ਤੁਸੀਂ ਆਪਣੀ ਮਰਜ਼ੀ ਨਾਲ ਪਾਉਂਦੇ ਜੋ, ਠੀਕ ਹੈ ਜੀ। ਜਿਹੜੀਆਂ ਤੁਹਾਨੂੰ ਵੈਜੀਟੇਬਲ ਅੱਛੀਆਂ ਲੱਗਦੀਆਂ ਨੇ, ਬੱਚੇ ਪਸੰਦ ਕਰਦੇ ਨੇ, ਉਹੀ ਚੀਜ਼ਾਂ ਪਾਓ। ਹੁਣ ਅਸੀਂ ਇਹਨੂੰ ਟਰਨ ਕਰ ਦਾਂਗੇ। ਬੜੇ ਆਰਾਮ ਨਾਲ ਕਰਨਾ, ਪੋਲੇ ਹੱਥਾਂ ਦੇ ਨਾਲ। ਜ਼ਿਆਦਾ ਸੇਕ ਤੇਜ਼ ਨਹੀਂ ਕਰਨਾ, ਨਾਰਮਲ ਹੀ ਹੋਣਾ ਚਾਹੀਦਾ ਸੇਕ, ਤਾਂ ਹੀ ਪਰੌਂਠੀ ਤੁਹਾਡੀ ਵਧੀਆ ਬਣੇਗੀ। ਹੁਣ ਤੁਸੀਂ ਵੇਟ ਕਰਨੀ ਹੈ ਦੂਸਰੀ ਸਾਈਡ ਪੱਕਣ ਦੀ। ਹਾਂਜੀ, ਘਿਓ ਲਾਉਣ ਤੋਂ ਪਹਿਲੇ ਤੁਸੀਂ ਤਵੇ ਤੇ ਜਿਹੜਾ ਧੂੜਾ ਤੁਹਾਡਾ ਨਜ਼ਰ ਆ ਰਿਹਾ, ਉਹਨੂੰ ਪਹਿਲੇ ਸਾਫ਼ ਕਰ ਲੈਣਾ ਪੋਣੇ ਦੇ ਨਾਲ ਅੱਛੀ ਤਰ੍ਹਾਂ, ਕਿਉਂਕਿ ਅਸੀਂ ਧੂੜੇ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ। ਦੋਨੋਂ ਸਾਈਡਾਂ ਇੱਕ ਵਾਰੀ ਸਾਫ਼ ਕਰ ਲੈਣੀਆਂ ਨੇ, ਉਸ ਤੋਂ ਬਾਅਦ ਤੁਸੀਂ ਘਿਓ ਲਗਾਉਣਾ, ਠੀਕ ਹੈ ਜੀ, ਤਾਂ ਕਿ ਜਦੋਂ ਤੁਸੀਂ ਪਰੌਂਠੀ ਖਾਓ ਤੁਹਾਡੇ ਮੂੰਹ ਵਿੱਚ ਨਾ ਆਵੇ। ਹੁਣ ਅਸੀਂ ਦੇਸੀ ਘਿਓ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਚੋਪੜਾਂਗੇ। ਪਰੌਂਠੀ ਬਹੁਤ ਹੀ ਵਧੀਆ ਬਣੇਗੀ ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਸੇਮ ਇਸ ਤਰ੍ਹਾਂ ਹੀ ਬਣਾ ਕੇ ਬੱਚਿਆਂ ਨੂੰ ਜ਼ਰੂਰ ਦੇਣਾ, ਠੀਕ ਹੈ ਜੀ। ਹਲਕੇ ਹਲਕੇ ਹੱਥਾਂ ਨਾਲ ਤੁਸੀਂ ਜਦ ਪੋਣਾ ਲੈ ਕੇ ਇਹਨੂੰ ਘੁਮਾਈ ਜਾਣਾ ਥੋੜਾ ਥੋੜਾ, ਤਾਂ ਕਿ ਰੜ ਜਾਵੇ ਪਰੌਂਠੀ। ਇਹ ਦੇਖੋ ਜੀ, ਅਗਰ ਤੁਸੀਂ ਦੂਸਰੀ ਸਾਈਡ ਤੇ ਵੀ ਲਗਾਉਣਾ, ਆਰਾਮ ਨਾਲ ਲਗਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ।
ਅਗਰ ਤੁਸੀਂ ਜ਼ਿਆਦਾ ਖਾਂਦੇ ਹੋ ਘਿਓ ਤੇ ਲਗਾ ਸਕਦੇ ਹੋ, ਨਹੀਂ ਖਾਂਦੇ ਤੇ ਘੱਟ ਹੀ ਲਗਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਗੈਸ ਨੂੰ ਕਰਨ ਲੱਗੇ ਆ ਬੰਦ ਤੇ ਮੈਂ ਤੁਹਾਨੂੰ ਪਰੌਂਠੀ ਦਿਖਾਉਂਦੀ ਹਾਂ ਉਤਾਰ ਕੇ ਕਿ ਕਿੰਨੀ ਵਧੀਆ ਬਣੀ ਹੈ। ਇਹ ਦੇਖੋ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਪਰੌਂਠੀ ਬਣਦੀ ਹੈ ਔਰ ਟੇਸਟੀ ਵੀ ਬਹੁਤ ਬਣਦੀ ਹੈ। ਇਹਦਾ ਟੇਸਟ ਅਲੱਗ ਹੀ ਆਉਂਦਾ। ਦੇਖੋ, ਕਿੰਨੀ ਵਧੀਆ ਪਰੌਂਠੀ ਬਣੀ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ। ਹਾਂਜੀ, ਮੈਂ ਪਰੌਂਠੇ ਨੂੰ ਦੇਖੋ ਉਤਾਰ ਕੇ ਪਲੇਟ 'ਚ ਪਾਇਆ। ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣਿਆ ਔਰ ਤੁਸੀਂ ਦੇਖ ਸਕਦੇ ਹੋ ਗਰਮ ਹੈਗਾ, ਮੈਂ ਤੁਹਾਨੂੰ ਇਹਦੇ ਨਾਲ ਦਿਖਾ ਰਹੀ ਹਾਂ। ਇਹ ਦੇਖੋ, ਅਲੱਗ-ਅਲੱਗ ਤਹਿ ਦੀਆਂ ਨਜ਼ਰ ਆਉਣਗੀਆਂ। ਇਹ ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣਿਆ ਔਰ ਕਿੰਨਾ ਹੈਲਦੀ ਬਣਿਆ। ਵਿੱਚ ਵੈਜੀਟੇਬਲ ਦੇਖੋ ਸਾਫ਼ ਨਜ਼ਰ ਆ ਰਹੀਆਂ ਨੇ, ਇਹ ਦੇਖੋ। ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਇਹਦੇ ਤੇ ਅੱਛੀ ਤਰ੍ਹਾਂ ਮੱਖਣ ਲਗਾ ਕੇ, ਮੈਂ ਮੱਖਣ ਲਗਾਉਣ ਲੱਗੀ ਹਾਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੱਖਣ ਵਾਈਟ ਜਿਹੜਾ ਮੈਂ ਘਰ ਦਾ ਨਿਕਾਲਿਆ ਹੋਇਆ। ਹਾਂਜੀ, ਤੁਸੀਂ ਇਹਦੇ ਤੇ ਚੰਗੀ ਤਰ੍ਹਾਂ ਮੱਖਣ ਲਗਾ ਕੇ ਤੇ ਖਾਓ ਹੈਲਦੀ ਪਰੌਂਠਾ ਬਣਾ ਕੇ। ਔਰ ਦੇਖੋ ਜੀ, ਇਸ ਤਰ੍ਹਾਂ ਇਹਨੂੰ ਬੱਚਿਆਂ ਨੂੰ ਜਦੋਂ ਕਰਕੇ ਦੋਗੇ ਇਸ ਤਰ੍ਹਾਂ, ਇਹ ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣਿਆ। ਦੇਖੋ, ਜਰਾ ਜਿਹੀ ਹੱਥ ਲਗਾਇਆ ਤੇ ਇੱਕ ਇੱਕ ਪੀਸ ਹੋ ਗਿਆ। ਦੇਖੋ, ਇੰਨਾ ਕੁ ਸੌਫਟ ਬਣਦਾ ਨਾ, ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ।